ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਨਸੂਰ ਦੇਵਾ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰਾ ਇੱਥੋਂ 2 ਕਿਲੋਮੀਟਰ ਹੈ, ਮਤਲਬ ਜੀਰੇ ਸ਼ਹਿਰ ਦੇ ਬਿਲਕੁਲ ਨਾਲ ਦਾ ਇਹ ਪਿੰਡ। ਵੈਸੇ ਜੇ ਸੜਕ ਦੀ ਗੱਲ ਕਰਦੇ ਹਾਂ ਦੋਸਤੋ ਤਾਂ ਜੀਰੇ ਤੋਂ ਜਿਹੜਾ ਕੋਟ ਈਸੇ ਖਾਂ ਮੋਗੇ ਵਾਲਾ ਰੋਡ ਹੈ, ਜਿਹੜੀ ਸੜਕ ਹੈ, ਉਸ ਸੜਕ ਦੇ ਨੇੜੇ ਇਹ ਪਿੰਡ ਆਉਂਦਾ। ਤੇ ਉਸ ਸੜਕ ਤੋਂ ਜਦੋਂ ਮਨਸੂਰ ਦੇਵੇ ਵੱਲ ਨੂੰ ਮੁੜਦੇ ਆ ਤਾਂ ਰਸਤੇ ਦੇ ਵਿੱਚ ਹੀ ਬਾਈ ਜੀ ਹੋਰਾਂ ਦਾ ਘਰ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਖੇਤੀਬਾੜੀ ਦਾ ਕੰਮ ਵੱਡੇ ਪੱਧਰ ਤੇ ਕਰਦੇ ਆ, ਮਤਲਬ ਖੇਤੀਬਾੜੀ ਜ਼ਿਆਦਾ ਕਰਦੇ ਆ ਬਾਈ ਹੋਰੀ ਤੇ ਨਾਲ ਪਸ਼ੂ ਵੀ ਬਹੁਤ ਰੱਖੇ ਵੇ ਆ। ਤੁਸੀਂ ਇਹ ਖੁਰਨੀ ਦੇਖੋਗੇ, ਸਾਰੀ ਦੀ ਸਾਰੀ ਸੁੱਖਣਾ ਭਰੀ ਵੀ ਹੈ ਮੱਝਾਂ ਦੇ ਨਾਲ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਦੋ ਮੱਝਾਂ ਬਾਈ ਨੇ ਵਿਕਾਊ ਕੀਤੀਆਂ, ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਇੱਕ ਹੈ ਵੀ ਜਿਹੜਾ ਪਸ਼ੂ ਖਰੀਦਣਾ ਹੈ ਉਹਦੀ ਤਸੱਲੀ ਆ ਕੇ ਕਰ ਲਿਓ। ਮੇਰਾ ਕੰਮ ਆ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾ ਦਿਆਂ, ਬਾਕੀ ਜੋ ਡੀਲ ਹੋਣੀ ਹੈ ਉਹ ਸਿੱਧੀ ਤੁਹਾਡੀ ਮਾਲਕ ਦੇ ਨਾਲ ਹੋਣੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਪਹਿਲਾਂ ਇਸ ਮੱਝ ਬਾਰੇ ਜਾਣਕਾਰੀ ਲਈਏ, ਉਦੋਂ ਬਾਅਦ 'ਚ ਜਿਹੜੀ ਇੱਧਰ ਮੱਝ ਖੜੀ ਹੈ ਇਹਦੇ ਬਾਰੇ ਇਨਫੋਰਮੇਸ਼ਨ ਲਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਵੀਰ ਆਪਣਾ ਕੀ?
ਬਲਜੀਤ ਸਿੰਘ ਜੀ।
ਬਲਜੀਤ ਬਾਈ, ਪਸ਼ੂ ਵੀ ਨਾਲ ਰੱਖਦੇ ਹੋ ਤੇ ਖੇਤੀ ਫਿਰ ਵਾਹਵਾ ਕਰਦੇ ਹੋ ਹੈ?
ਹਾਂਜੀ, ਖੇਤੀ ਵਾਹਵਾ ਕਰੀਦੀ ਹੈ।
ਠੀਕ ਹੈ, ਹੁਣ ਫਿਰ ਪਸ਼ੂ ਘਟਾਉਣ ਦਾ ਇਰਾਦਾ ਬਣ ਗਿਆ?
ਉਹ ਬੰਦੇ ਬੁੰਦੇ ਘੱਟ ਮਿਲਦੇ, ਪਸ਼ੂ ਘਟਾ ਦਈਏ ਥੋੜੇ ਪਸ਼ੂ ਜ਼ਿਆਦਾ।
ਵੈਸੇ ਜੇ ਦੋ ਵੇਚਤੇ ਫਿਰ ਵੀ ਸੁੱਖ ਨਾਲ ਪਸ਼ੂ ਤਾਂ ਆਮ ਘਰਾਂ ਨਾਲੋਂ ਫਿਰ ਵੀ ਵੱਧ ਹੀ ਰਹਿਣਗੇ ਨਾ?
ਹਾਂ, ਪਸ਼ੂ ਜ਼ਿਆਦਾ ਹੀ ਆ।
ਠੀਕ ਹੈ, ਦੁੱਧ ਡੇਅਰੀ ਤੇ ਪਾਉਣੇ ਹੋ ਘਰਾਂ ਜਾਂਦਾ?
ਇਹ ਡੇਅਰੀ ਤੇ ਪਾਈਦਾ ਜੀ।
ਡੇਅਰੀ ਤੇ ਪਾਉਣੇ ਹੋ।
ਹਾਂਜੀ।
ਠੀਕ ਹੈ। ਅੱਛਾ ਬਾਈ, ਅੱਜ ਆਪਾਂ ਦੋ ਮੱਝਾਂ ਵਿਕਾਊ ਕੀਤੀਆਂ। ਪਹਿਲੇ ਨੰਬਰ ਤੇ ਇੱਧਰ ਮੱਝ ਖੜੀ ਹੈ, ਕਿੰਨਵਾਂ ਸੂਆ ਇਹ ਸੂੰਦੀ ਹੈ?
ਇਹ ਜੀ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਸੂਆ ਸੂਗੀ। ਦੂਜੇ ਸੂਏ ਆਪਣੇ ਕੋਲ ਘਰੇ ਸੀ ਇਹ?
ਨਹੀਂ, ਇਹ ਪਹਿਲਾਂ ਤੋਂ ਘਰੇ ਹੀ, ਇਹ ਪੱਕ ਕੇ ਬਣੀ ਆ, ਪਹਿਲਾਂ ਫਲ ਸੁੱਟ ਗਈ ਪਹਿਲੇ ਸੂਏ ਤੋਂ।
ਅੱਛਾ, ਮਤਲਬ ਹੈ ਇਹ ਆਪਣੇ ਘਰ ਦੀ ਝੋਟੀ ਹੈ।
ਆਪਣੇ ਘਰ ਦੀ।
ਅੱਛਾ, ਦੁੱਧ ਇਹਦਾ ਕੀ ਰਿਕਾਰਡ ਰਿਹਾ ਪਿਛਲੇ ਸੂਏ 'ਚ, ਕਿੰਨਾ ਕੁ ਦਿੰਦੀ?
ਦੁੱਧ ਦੀ 14-15 ਕਿਲੋ ਆਮ ਹੀ ਦੇਈ ਜਾਂਦੀ ਹੈ ਜੀ।
14-15 ਕਿਲੋ ਦੇ ਦਿੰਦੀ ਹੈ। ਦਿਨ ਕਿੰਨੇ ਲਊ ਬਾਈ ਸੂਣ 'ਚ?
ਦਿਨ ਜੀ ਇਹਦੇ ਪਏ ਆ 6-7 ਦਿਨ।
6-7 ਦਿਨ ਹਜੇ ਪਏ ਆ।
ਹਾਂ।
ਕੀ ਡਿਮਾਂਡ ਰਹਿਣੀ ਹੈ ਬਲਜੀਤ ਬਾਈ?
ਇਹ 1,45 ਹੈ ਜੀ।
1,45,000।
ਹਾਂਜੀ।
ਠੀਕ ਹੈ, ਤੋਰ ਗਏ ਇਹਨੂੰ ਬਾਈ। ਸੋ ਦੋਸਤੋ, ਰੇਟ 1,45,000 ਹੈ, ਪਰ ਇੱਕ ਗੱਲ ਐਡ ਕਰ ਦਿੰਦਾ ਵੀ ਰੇਟ ਫਿਕਸ ਨਹੀਂ ਹੁੰਦਾ, ਕਿਉਂਕਿ ਘਰੇਲੂ ਪਸ਼ੂ ਆ ਬਾਈ ਕੋਲੇ, ਆਮ ਫਾਰਮਰ ਖੇਤੀਬਾੜੀ ਦੇ ਚ ਰੁੱਝੇ ਹੋਏ ਆ, ਕਦੇ ਕਦੇ ਪਸ਼ੂ ਵੇਚਣਾ ਹੁੰਦਾ। ਸੋ ਰੇਟ ਜਿਹੜਾ ਉਹ ਡਿਮਾਂਡ ਅਗਲਾ ਆਪਦੀ ਚੀਜ਼ ਦੀ ਕਰਦਾ, ਬਾਕੀ ਜਿਹਨੂੰ ਜੱਚਦਾ ਉਹ ਆਪਦੇ ਜੱਚਦੇ ਰੇਟ ਦੇ ਹਿਸਾਬ ਤੇ ਗੱਲਬਾਤ ਕਰ ਸਕਦਾ ਹੁੰਦਾ। 1,45,000 ਫਿਲਹਾਲ ਬਾਈ ਨੇ ਡਿਮਾਂਡ ਰੱਖੀ ਹੈ। ਸੰਭੀ ਚੰਗੀ ਹੈ ਮੱਝ, ਢਾਂਚੇ ਦੀ ਖੁੱਲੀ ਹੈ, ਦਰਮਿਆਨੇ ਕੱਦ 'ਚ ਹੈ। ਸੋ ਦੋਸਤੋ, ਇੱਕ ਵਾਰ ਫੇਰ ਖੋਲਾਂਗੇ, ਪਰ ਤੁਸੀਂ ਹਵਾਨੇ ਦੀ ਅਗਾੜੀ ਨੋਟ ਕਰ ਲਿਓ, ਇਦਾਂ ਦੀ ਬਿੱਥੀ ਹੈ ਥਣਾਂ 'ਚ, ਆਪਸ ਵਿੱਚ ਬਿੱਥੀ ਥਣਾਂ ਦੀ, ਜਿਵੇਂ ਅਗਲੇ ਥਣਾਂ ਦੀ ਆਪਸ ਵਿੱਚ ਤੇ ਪਿਛਲੇ ਥਣਾਂ ਦੀ ਆਪਸ ਵਿੱਚ ਬੜੀ ਚੰਗੀ ਬਿੱਥੀ ਤੇ ਥਣ ਲੱਗਾ।
ਹਵਾਨਾ ਜਿਹੜਾ ਉਹ ਹੁਣ ਫੇਰ ਤੁਸੀਂ ਦੇਖਿਓ ਜੇ। ਢਾਂਚਾ ਮੈਂ ਪਹਿਲਾਂ ਹੀ ਦੱਸਤਾ ਸੀ ਵੀ ਮੱਝ ਸੰਭੀ ਬਾਈ ਨੇ ਸੰਭਾਲੀ ਚੰਗੀ ਹੈ, ਕਾਫੀ ਚੌੜੇ ਢਾਂਚੇ ਦੀ ਹੈ। ਹਵਾਨੇ ਦਾ ਰੁੱਖ ਹੁਣ ਤੁਸੀਂ ਦੇਖ ਲਓ, ਅਜੇ ਹਫਤਾ ਲੈਂਦੀ ਹੈ ਸੂਣ ਦੇ ਵਿੱਚ। ਸੋ ਇਦਾਂ ਦਾ ਰੁੱਖ ਹਵਾਨੇ ਦਾ। 1.45 ਡਿਮਾਂਡ ਆ ਦੋਸਤੋ, ਮਾਨਤਾਨ ਬਾਈ ਕਰ ਦੂਗਾ ਵਿੱਚੋਂ, ਤੁਹਾਨੂੰ ਜਿੰਨੇ ਜੱਚਦੇ ਲਾ ਕੇ ਦੇਖ ਲਓ। ਲੈ ਚਲੋ ਬਾਈ ਵਾਪਸ। ਸੋ ਹਵਾਨਾ ਤਾਂ ਮੇਰੇ ਖਿਆਲ 'ਚ ਕਲੀਅਰ ਤੁਹਾਨੂੰ ਇਸ ਟਾਈਮ ਇਹਦਾ ਜਿਹੜਾ ਉਹ ਜੱਜਮੈਂਟ ਹੁੰਦੀ ਹੋਣੀ ਹੈ। ਬੰਨ ਦਿਓ ਬਾਈ। ਸੋ ਇਹ ਪਹਿਲੇ ਨੰਬਰ ਤੇ ਹੈ। ਇਹ ਤੋਂ ਬਾਅਦ 'ਚ ਇੱਕ ਹੋਰ ਮੱਝ ਜਿਹੜੀ ਬਾਈ ਕੋਲ ਵਿਕਰੀ ਵਾਲੀ, ਉਹ ਵੀ ਤੁਹਾਨੂੰ ਦਿਖਾਊਂਗਾ। ਦੋ ਨਗ ਇਸ ਵੀਡੀਓ 'ਚ ਕਵਰ ਕਰਨੇ ਸੀ ਇੱਕੋ ਘਰ ਦੇ ਵਿੱਚੋਂ, ਆਪਾਂ ਦੋਨੇ ਹੀ ਤੁਹਾਨੂੰ ਦਿਖਾ ਦੇਣੇ ਆ। ਬਈ ਇਹਦੀ ਪੂਛ ਫੜੀ ਮਾੜੀ ਜੀ। ਸੋ ਹੁਣ ਮਾੜਾ ਹਿਲਾ ਦੇ ਬਾਈ, ਹੁਣ ਹਵਾਨਾ ਦੱਸੋ ਨੋਟ ਕਰ ਲਿਓ, ਇਦਾਂ ਦਾ ਰੁੱਖ ਹੈ। ਠੀਕ ਹੈ ਬਾਈ, ਓਕੇ। ਸੋ ਇਹ ਪਹਿਲੇ ਨੰਬਰ ਤੇ। ਇਹ ਤੋਂ ਬਿਨਾਂ ਇੱਕ ਮੱਝ ਹੋਰ ਹੈ ਜਿਹੜੀ ਬਾਈ ਕੋਲ ਵਿਕਰੀ ਵਾਲੀ ਹੈ। ਬਲਜੀਤ ਬਾਈ, ਇਹਦੀ ਡਿਟੇਲ ਪਹਿਲਾਂ ਦੱਸ ਦਿਓ ਜੀ, ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਪੰਜਵਾਂ ਸੂਆ ਜੀ।
ਠੀਕ ਹੈ, ਕਿੰਨੇ ਕੁ ਦਿਨ ਲਊਗੀ ਸੂਣ ਚ?
ਇਹ ਬਸ 2-3 ਦਿਨ ਲੱਗਣੇ।
ਇਹਦਾ ਰੇਟ ਕੀ ਰਹੂਗਾ?
ਇਹਦਾ ਜੀ 95,000 ਰੁਪਏ।
ਤੋਰੀਂ ਬਾਈ। ਸੋ ਦੋਸਤੋ ਇਹ ਦਰਮਿਆਨਾ ਜਿਹਾ ਕੱਦ ਹੈ, ਬਾਹਲੇ ਵੱਡੇ ਕੱਦ ਚ ਨਹੀਂ ਗੀ, ਢਾਂਚੇ ਦੀ ਇਹ ਵੀ ਚੌੜੀ ਹੈ। ਇਹਦਾ ਰੇਟ 95,000 ਹੈ। ਪੰਜਵਾਂ ਸੂਆ ਬਾਈ ਕਹਿੰਦਾ ਇਹਨੇ ਸੂਣਾ। ਕਿੰਨਾ ਕੁ ਦੇ ਦਿੰਦੀ ਦੁੱਧ ਇਹ?
ਉਹਦੀ 15 ਕਿਲੋ ਆਮ ਹੀ ਦਿੰਦੀ ਹੈ।
ਅੱਛਾ, ਇਹ ਵੀ ਦੇ ਦਿੰਦੀ ਹੈ ਨਾ।
ਚਵਾਈ ਚੁਵਾਈ
ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਦੁੱਧ ਇਹ ਵੀ 15 ਕਿਲੋ ਦੇ ਦਿੰਦੀ ਹੈ, ਪਰ ਇਹ ਛੋਟੇ ਕੱਦ ਦੀ ਮੱਝ, ਚੌੜੀ ਕਾਫੀ ਹੈ। ਬਾਕੀ ਜੋ ਚੀਜ਼ ਆ ਤੁਹਾਡੇ ਸਾਹਮਣੇ ਹੈ। ਰੇਟ 95,000 ਡਿਮਾਂਡ ਹੈ, ਮਾਨਤਾਨ ਹੋ ਜਾਊਗਾ। ਬਲਜੀਤ ਬਾਈ, ਕਿੰਨੇ ਦਿਨ ਬਾਕੀ ਹੋਣਗੇ ਇਹਦੇ?
3 ਕੁ ਦਿਨ ਲੱਗਣੇ।
ਠੀਕ ਹੈ, ਇਹ 2-3 ਦਿਨ ਹੀ ਦੋਸਤੋ ਲੈਂਦੀ ਹੈ। ਇਹਦੀ ਤਿਆਰੀ ਵੀ ਵੈਸੇ ਸੋਹਣੀ ਫੜੀ ਵੀ ਹੈ ਹੁਣ। ਸੋ ਜਦੋਂ ਬੱਚੇ ਨੂੰ ਜਨਮ ਦੇ ਦੂਗੀ ਫਿਰ ਇਹਦਾ ਪੇਟ ਥੋੜਾ ਸੈੱਟ ਹੋਊਗਾ। ਇਸ ਟਾਈਮ ਥੋੜਾ ਸਾਈਜ਼ ਵੱਡਾ ਦਿਸਦਾ ਪੇਟ ਦਾ। ਹਵਾਨਾ ਇਹਦਾ ਤੁਸੀਂ ਇਹਦਾ ਰੁੱਖ ਦੇਖ ਸਕਦੇ ਹੋ। ਬੰਨ ਦਿਓ ਬਾਈ। ਸੋ ਇਹ ਦੋ ਮੱਝਾਂ ਦੋਸਤੋ ਬਾਈ ਨੇ ਵਿਕਾਊ ਕੀਤੀਆਂ ਮਨਸੂਰ ਦੇਵਾ ਪਿੰਡ ਦੇ ਵਿੱਚ। ਦੋਨੇ ਹੀ ਨਗ ਤੁਹਾਨੂੰ ਦਿਖਾਤੇ ਆ। ਦੋਨਾਂ ਦੀ ਕੀਮਤ ਬਾਈ ਨੇ ਵੀਡੀਓ ਦੇ ਵਿੱਚ ਹੀ ਰੱਖਤੀ ਹੈ। ਇੱਕ ਦਾ ਰੇਟ 95 ਹੈ ਤੇ ਦੂਜੀ ਦਾ ਰੇਟ 1.45 ਹੈ। ਸੋ ਦੋਨਾਂ ਮੱਝਾਂ ਦੇ ਦੋਸਤੋ ਰੇਟ ਬਾਈ ਨੇ ਵੀਡੀਓ ਦੇ ਵਿੱਚ ਰੱਖਤੇ ਹੈ। ਇੱਕ ਦਾ ਰੇਟ 95 ਹੈ ਤੇ ਦੂਜੀ ਦਾ 1.45 ਹੈ। 2,40,000 ਜੋੜੇ ਦੀ ਡਿਮਾਂਡ ਹੈ। ਬਾਕੀ ਤੁਸੀਂ ਗੱਲਬਾਤ ਕਰ ਲਓ ਜੇ, ਜਿਹੜਾ ਨਗ ਤੁਹਾਨੂੰ ਜਚੂਗਾ, ਭਾਵੇਂ ਇੱਕ ਖਰੀਦੋ ਭਾਵੇਂ ਇਕੱਲਾ, ਦੋਨੇ ਇਕੱਠੇ ਖਰੀਦ ਲਓ, ਉਹ ਤੁਸੀਂ ਡੀਲ ਬਾਈ ਦੇ ਨਾਲ ਜਿਹੜੀ ਉਹ ਕਰ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਵਾਸਤੇ।